ਹਾਂਜੀ ਗੁਰੂ ਪਿਆਰਿਓ, ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨ ਲੱਗਿਆ, ਬਹੁਤ ਗਿਆਰਾਂ ਸਾਲ ਪੁਰਾਣੀ, ਘੱਟੋ ਘੱਟ ਗਿਆਰਾਂ ਬਾਰਾਂ ਸਾਲ ਪੁਰਾਣੀ ਗੱਲ ਹੈ, ਜਦੋਂ ਮੇਰੀਆਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਪ੍ਰਤੱਖ ਗੱਲਾਂ ਹੋਈਆਂ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਕਈ ਲੋਕ ਨਾ ਐਂ ਸਮਝਦੇ ਨੇ ਤੇ ਕਾਗਜ਼ ਨੇ। ਗੁਰੂ ਗ੍ਰੰਥ ਸਾਹਿਬ ਗੁਰੂ ਕਿਵੇਂ ਹੈ? ਕਾਗਜ਼ਾਂ ਨੂੰ ਗੁਰੂ ਗ੍ਰੰਥ ਸਾਹਿਬ ਨਹੀਂ ਕਿਹਾ ਜਾਂਦਾ, ਜਿਹੜੇ ਕਾਗਜ਼ਾਂ ਤੇ ਅੱਖਰ ਲਿਖੇ ਹੋਏ ਨੇ, ਅੱਖਰਾਂ ਦੇ ਵਿੱਚ ਜਿਹੜੀ ਸ਼ਕਤੀ ਹੈ ਉਹਨੂੰ ਗੁਰੂ ਗ੍ਰੰਥ ਸਾਹਿਬ ਕਿਹਾ ਜਾਂਦਾ ਹੈ। ਕਾਗਜ਼ ਤਾਂ ਸੰਗਤ ਜੀ ਬਹੁਤ ਦੁਕਾਨਾਂ ਦੇ ਪਏ ਨੇ, ਅੱਖਰ ਵੀ ਬਹੁਤ ਦੁਕਾਨਾਂ ਦੇ ਪਏ ਨੇ, ਪਰ ਅੱਖਰਾਂ ਦੇ ਵਿੱਚ ਜਿਹੜੀ ਸ਼ਕਤੀ ਹੈ, ਐਨਰਜੀ ਜਿਉਂਦੀ ਜਾਗਦੀ, ਉਹਨੂੰ ਗੁਰੂ ਗ੍ਰੰਥ ਸਾਹਿਬ ਕਿਹਾ ਜਾਂਦਾ ਹੈ। ਪ੍ਰਗਟ ਗੁਰਾਂ ਕੀ ਦੇਹ, ਜਿਹਨੇ ਸੱਚੇ ਪਾਤਸ਼ਾਹ ਮਹਾਰਾਜ ਨੂੰ ਸਰੀਰ ਮੰਨਣਾ, ਉਹ ਗੁਰੂ ਗ੍ਰੰਥ ਸਾਹਿਬ ਨੂੰ ਕਾਗਜ਼ਾਂ ਦੇ ਲਿਖੇ ਲਿਖੇ ਹੋਏ ਪੂਰੀ ਪਵਿੱਤਰ ਬਾਣੀ, ਬਾਣੀ ਦਾ ਸਮੂਹ, ਸ਼ਬਦਾਂ ਦਾ ਸਮੂਹ, ਉਹਨੂੰ ਗੁਰੂ ਗ੍ਰੰਥ ਸਾਹਿਬ ਜਾਣ ਕੇ, ਦੇਹ ਜਾਣ ਕੇ ਪੂਜਾ ਕਰੇ, ਉਹਨੂੰ ਗੁਰੂ ਦੇ ਸਰੀਰ ਜਿੰਨਾ ਫਲ ਮਿਲੇਗਾ। ਇਹ ਗੱਲ ਕਿਸੇ ਨੇ ਮੰਨਣੀ ਆ ਮੰਨੇ, ਜੇ ਨਹੀਂ ਮੰਨੇਗਾ ਗੁਰੂ ਦਾ ਕੁਛ ਨਹੀਂ ਜਾਂਦਾ, ਗੁਰੂ ਨੂੰ ਕੋਈ ਲੋੜ ਨਹੀਂ। ਤੁਹਾਡੇ ਭਲੇ ਦੀ ਖਾਤਰ ਗੁਰੂ ਨੇ ਵਿਧੀਆਂ ਬਣਾਈਆਂ ਨੇ, ਜਿਹਨੇ ਭਲਾ ਨਹੀਂ ਕਰਨਾ ਉਹ ਨਾ ਮੰਨੇ, ਵਧੀਆ ਨਾ ਮੰਨੇ। ਬਥੇਰੀਆਂ ਇਸ ਤਰ੍ਹਾਂ ਹੀ ਸਾਡੇ ਕੋਲੇ ਪ੍ਰਤੱਖ ਗੱਲਾਂ ਨੇ, ਜਿਨ੍ਹਾਂ ਨੂੰ ਜਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਲੰਘਦੇ ਹੁੰਦੇ ਸੀ ਨਾ, ਉਦੋਂ ਮਖੌਲ ਕਰਦੇ ਹੁੰਦੇ, ਬਹੁਤ ਭੈੜਾ ਬੋਲਦੇ। ਆਖਰ ਨੂੰ ਉਹਨਾਂ ਨੂੰ ਕੀ ਸਜ਼ਾ ਭੋਗਣੀ ਪਈ ਉਹ ਤੁਹਾਨੂੰ ਕਦੇ ਮੈਂ ਖੋਲ੍ਹ ਕੇ ਦੱਸਾਂਗਾ। ਹਾਂ, ਆਪਣੀ ਗੱਲ ਚੱਲ ਰਹੀ ਅੱਜ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਮੇਰੇ ਨਾਲ ਪ੍ਰਤੱਖ ਸਿੱਧੇ ਮੱਥੇ ਗੱਲਾਂ ਹੋਈਆਂ। ਸੰਗਤ ਜੀ, ਵੀਡੀਓ ਥੋੜ੍ਹੀ ਜਿਹੀ ਲੰਬੀ ਬਣੀ ਕਿਉਂਕਿ ਇਹ ਕੋਈ ਝੂਠ ਦਾ ਪਲੰਦਾ ਤਾਂ ਹੈ ਨਹੀਂ, ਪ੍ਰਤੱਖ ਪ੍ਰੈਕਟੀਕਲ ਹੈ। ਇੱਕ ਵਾਰੀ ਨਾ ਮੇਰੇ ਮਨ ਵਿੱਚ ਖਿਆਲ ਆਇਆ, ਵੈਸੇ ਬੈਠੇ ਬੈਠੇ ਦੇ, ਕਿਉਂ ਜਿੰਨਾ ਜਿੰਨਾ ਮਰਜ਼ੀ ਬੰਦਾ, ਜਿੰਨਾ ਜ਼ਿਆਦਾ ਬੰਦਾ ਆਪਣਾ ਸਿਮਰਨ ਕਰਦਾ ਤਿਉਂ ਤਿਉਂ ਸੂਖਮ ਅਨੁਭਵੀ ਤੇ ਮਹਿਸੂਸ ਫੀਲਿੰਗ ਜ਼ਿਆਦਾ ਲੈਣ ਲੱਗ ਜਾਂਦਾ ਅੰਦਰ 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 ਆਤਮਿਕ ਤੌਰ ਤੇ, ਵੀ ਸੰਸਾਰ ਕਿਵੇਂ ਬਣਿਆ, ਕੀ ਲੋੜ ਬਣਾਈ ਪਈ ਮਹਾਰਾਜ ਸੱਚੇ ਪਾਤਸ਼ਾਹ ਨੂੰ, ਜੇ ਵਾਹਿਗੁਰੂ ਨੂੰ ਸੰਸਾਰ ਨਾ ਬਣਾਉਂਦਾ ਅਕਾਲ ਪੁਰਖ ਵਾਹਿਗੁਰੂ, ਫਿਰ ਪਰਮਾਤਮਾ ਦਾ ਕੀ ਖੜਿਆ ਸੀ, ਕੀ ਰੁਕਿਆ ਸੀ। ਇਸ ਤਰ੍ਹਾਂ ਗੱਲਾਂ ਬਹੁਤ ਆਪੇ ਵਿਚਾਰ ਕਰਕੇ ਫਿਰ ਬੇਨਤੀਆਂ ਕਰਦੇ, ਫਿਰ ਉਹਦੇ ਰਿਜ਼ਲਟ, ਉਹਦੇ ਸਵਾਲਾਂ ਦੇ ਜਵਾਬ ਮਿਲਣ ਮਿਲਣ ਲੱਗ ਜਾਂਦੇ ਨੇ। ਸੋ ਮੇਰੇ ਮਨ ਵਿੱਚ ਨਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਗੱਲਾਂ ਕਿਵੇਂ ਹੋਈਆਂ ਉਹ ਤੁਹਾਨੂੰ ਮੈਂ ਦੱਸਦਾ। ਮੈਂ ਤੇ ਇੱਕ ਵਾਰੀ ਮੇਰੇ ਮਨ ਵਿੱਚ ਖਿਆਲ ਆਇਆ ਵੀ ਮੈਂ ਪਹਿਲਾਂ ਬਚਪਨ ਦੇ ਵਿੱਚ ਕਹਾਣੀਆਂ ਕਥਾ ਸੁਣਦਾ ਹੁੰਦਾ ਬਜ਼ੁਰਗਾਂ ਤੋਂ ਛੋਟੇ ਹੁੰਦੇ, ਤੇ ਵੀ ਫਲਾਣੇ ਸਮੇਂ ਵਿੱਚ ਇੱਕ ਰਾਜਾ ਸੀ, ਰਾਜੇ ਦੇ ਸਮੇਂ ਵਿੱਚ ਕਾਲ ਪੈ ਗਿਆ ਸੀ। ਪੁੱਛਦੇ ਵੀ ਕਾਲ ਕੀ ਹੁੰਦਾ, ਉਹ ਕਹਿੰਦੇ ਵੀ ਅੰਨ ਪਾਣੀ ਹੋਣੋਂ ਹਟ ਜਾਂਦਾ। ਲੋਕ ਕਹਿੰਦੇ ਲੱਕੜਾਂ ਪੀਸ ਪੀਸ ਕੇ ਬੋਦੀਆਂ ਲੱਕੜਾਂ ਬੋਦੀਆਂ, ਹੁਣ ਤਾਂ ਤੁਹਾਨੂੰ ਇਹ ਵੀ ਨਹੀਂ ਪਤਾ ਹੋਣਾ ਬੋਦੀਆਂ ਕੀ ਬੋਦੀਆਂ ਹੁੰਦੇ ਜਿਹਨਾਂ ਦੀ ਮਨਿਆਦ ਟੱਪ ਜਾਂਦੀ ਹੈ, ਬਿਲਕੁਲ ਹੱਥ ਲਾਏ ਤੋਂ ਭੁਰਨ ਲੱਗ ਜਾਣ ਜਿਹੜੀਆਂ, ਉਹਨਾਂ ਨੂੰ ਬੋਦਾ ਕਿਹਾ ਜਾਂਦਾ ਵੀ ਉਹ ਪੀਸ ਪੀਸ ਕੇ ਲੋਕ ਖਾਂਦੇ। ਇਸ ਤਰ੍ਹਾਂ ਕਾਲ, ਪਾਣੀ ਦਾ ਕਾਲ, ਧਨ ਦੌਲਤ ਦਾ ਕਾਲ, ਅਨਾਜ ਦਾ ਕਾਲ। ਜਿਵੇਂ ਮਹਾਰਾਣਾ ਰਣਜੀਤ ਸਿੰਘ ਜੀ ਜਦੋਂ ਕਾਲ ਪੈ ਗਿਆ, ਆਪ ਲੋਕਾਂ ਦੇ ਘਰੇ ਭੇਸ ਬਦਲਾ ਕੇ ਕਣਕ ਸੁੱਟ ਕੇ ਆਉਂਦੇ, ਅਨਾਜ ਸੁੱਟ ਕੇ ਆਉਂਦੇ। ਇਹੋ ਜਿਹੇ ਹੋਏ ਨੇ ਸਾਡੇ ਸਿੱਖ। ਤੇ ਅੱਗੇ ਚੱਲੀਏ ਆਪਾਂ। ਮੇਰੇ ਮਨ ਵਿੱਚ ਆਇਆ ਵੈਸੇ ਬੈਠੇ ਬੈਠੇ ਦੇ ਸਿਮਰਨ ਕਰਕੇ ਮੈਂ ਲੰਮਾ ਪਿਆ ਸੀ, ਮੇਰੇ ਮਨ ਵਿੱਚ ਆਇਆ ਜੇ ਵੀ ਸੱਚੇ ਪਾਤਸ਼ਾਹ ਮਹਾਰਾਜ, ਮੈਂ ਅਸੀਂ ਹੁਣ ਉਦੋਂ ਮੈਂ ਨਾ ਜਾਣੀ ਕਿ ਆਮ ਕਿਸੇ ਗੁਰੂ ਘਰ ਵਿੱਚ ਰਹਿੰਦਾ ਸੀ, ਕਈ ਸਾਲ ਦੀ ਗੱਲ ਹੈ, ਵੀ ਮਹਾਰਾਜ ਸੱਚੇ ਪਾਤਸ਼ਾਹ ਹੁਣ ਅਸੀਂ ਨਾਮ ਸਿਮਰਨ ਕਰਦੇ ਹਾਂ, ਚੱਲ ਸੰਗਤਾਂ ਵਾਸਤੇ ਸੰਗਤਾਂ ਦੇ ਘਰਾਂ ਵਿੱਚੋਂ ਪ੍ਰਸ਼ਾਦਾ ਪਾਣੀ ਆਉਂਦਾ ਹੈ, ਹਨਾ, ਚੱਲ ਸੰਗਤਾਂ ਦੇਈ ਜਾਂਦੀਆਂ ਨੇ, ਛਕੀ ਜਾਂਦੇ ਹਾਂ, ਆਪਾਂ ਸਿਮਰਨ ਕਰਦੇ ਹਾਂ ਤੇ ਸਤਿਕਾਰ ਹੈ, ਬਹੁਤ ਕੁਛ ਹੁੰਦਾ ਮਨ ਸੰਗਤਾਂ ਦੇ ਮਨ 'ਚ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਿਰਪਾ ਹੁੰਦੀ ਹੈ ਸੰਗਤਾਂ ਦੀ ਨਾਮ ਸਿਮਰਨ ਕਰਨ ਵਾਲੇ ਤੇ, ਵਾਹਿਗੁਰੂ ਦੀ ਕਿਰਪਾ ਹੀ ਹੁੰਦੀ ਹੈ ਉਹ ਵੀ। ਤੇ ਮੈਂ ਸੋਚਿਆ ਜੇ ਸੰਗਤਾਂ ਦੇ ਘਰਾਂ ਵਿੱਚੋਂ ਪ੍ਰਸ਼ਾਦਾ ਆਉਂਦਾ, ਅਸੀਂ ਕਹਿ ਦਿੰਦੇ ਹਾਂ ਜਦੋਂ ਗੁਰੂ ਘਰਾਂ ਦੇ ਵਿੱਚ ਪ੍ਰਸ਼ਾਦਾ ਆਉਂਦਾ ਨਾ, ਜਿਹੜਾ ਕੋਈ ਸਿੰਘ ਹੁੰਦਾ ਸੇਵਾ ਕਰਨ ਵਾਲਾ, ਉਹਨੂੰ ਕਹਿੰਦੇ ਡਾਲੀ ਕਰਦਾ। ਕਈ ਕਹਿੰਦੇ ਗਜਾ, ਵੀ ਗਜਾ ਕਰਦਾ। ਗਜਾ ਦਾ ਮਤਲਬ ਹੁੰਦਾ ਸੰਗਤ ਦੀ ਖੁਰਾਕ, ਗਜਾ ਦਾ ਮਤਲਬ ਖੁਰਾਕ ਹੁੰਦਾ। ਤੇ ਡਾਲੀ ਕਰਦੇ ਕਈ ਕਈ ਪਿੰਡਾਂ 'ਚ ਡਾਲੀ ਕਹਿੰਦੇ ਨੇ, ਕਈ ਪਿੰਡਾਂ 'ਚ ਗਜਾ ਕਹਿੰਦੇ ਨੇ, ਕਈ ਉਹਨਾਂ 'ਚ ਮਧੂਕੜੀ ਕਹਿੰਦੇ ਨੇ, ਜੇ ਕਬੀਰ ਸਾਹਿਬ ਕਹਿੰਦੇ ਨੇ। ਤੇ ਮੇਰੇ ਮਨ ਵਿੱਚ ਐਸ ਪਾਸ਼ ਵੀ ਕਦੇ ਜੇ ਇੰਨਾ ਕਾਲ ਪੈ ਜੇ, ਇੰਨਾ ਸੰਸਾਰ ਦੇ ਉੱਤੇ ਜਾਣੀ ਕਿ ਭਾਰ ਪੈ ਜੇ, ਪਰਮੇਸ਼ਰ ਦੀ ਕਰੋਪੀ ਹੋ ਜੇ, ਪਰਮੇਸ਼ਰ ਰੁੱਸ ਜੇ, ਜਾਂ ਕੋਈ ਕਰਮਾਂ ਦੀ ਸਜ਼ਾ ਮਿਲ ਜੇ ਸੰਸਾਰ ਨੂੰ, ਵੀ ਵਾਹਿਗੁਰੂ ਜੀ, ਹੇ ਗੁਰੂ ਮਹਾਰਾਜ, ਜੇ ਸੰਗਤਾਂ ਦੇ ਘਰਾਂ ਵਿੱਚ ਇੰਨਾ ਜ਼ਿਆਦਾ ਦਾਰਿਦਰਤਾ ਆਵੇ, ਦਰਿੱਦਰ ਇੰਨਾ ਆ ਜੇ ਵੀ ਸੰਗਤਾਂ ਦੇ ਘਰਾਂ ਵਿੱਚ ਪ੍ਰਸ਼ਾਦਾ ਨਾ ਬਣੇ, ਪੰਦਰਾਂ ਦਿਨਾਂ ਵਿੱਚ, ਵੀਹ ਦਿਨਾਂ ਵਿੱਚ ਇੱਕ ਪ੍ਰਸ਼ਾਦਾ ਮਿਲੇ ਪੰਜ ਮੈਂਬਰਾਂ ਨੂੰ ਮਸਾਂ, ਇੰਨੀ ਗਰੀਬੀ ਆ ਜੇ ਵੀ ਸਾਡੇ ਕੋਲ ਤਾਂ ਖੇਤੀਬਾੜੀ ਨਹੀਂ, ਸਾਡੇ ਕੋਲ ਤਾਂ ਕੁਛ ਵੀ ਨਹੀਂ ਹੈਗੀ, ਫਿਰ ਅਸੀਂ ਕਿਵੇਂ ਖਾਵਾਂਗੇ, ਅਸੀਂ ਕੀ ਖਾਵਾਂਗੇ? ਹੁਣ ਤਾਂ ਸੰਗਤਾਂ ਦੇ ਘਰਾਂ ਵਿੱਚੋਂ ਮੰਗਿਆ ਮੰਗਿਆ ਬਣਿਆ ਬਣਾਇਆ ਪ੍ਰਸ਼ਾਦਾ ਆ ਜਾਂਦਾ। ਮਹਾਰਾਜ ਜੇ ਅਸੀਂ ਐਸਾ ਸਮਾਂ ਆ ਜੇ ਵੀ ਅਸੀਂ ਸੰਗਤਾਂ ਦੇ ਘਰ ਵਿੱਚ ਜਾਈਏ, ਸਿੰਘ ਜਿਹੜਾ ਡਾਲੀ ਕਰਕੇ ਲਿਆਂਦਾ ਗਜਾ ਕਰਕੇ, ਤੇ ਅੱਗੋਂ ਪਤਾ ਕੀ ਕਹਿਣ ਵੀ ਬਾਬਾ ਜੀ ਤੁਸੀਂ ਪ੍ਰਸ਼ਾਦਾ ਲੈਣ ਆ ਗਏ, ਸਾਡੇ ਤਾਂ ਪੰਜ ਦਿਨ ਹੋ ਗਏ ਅਨਾਜ ਨਹੀਂ, ਰੋਟੀ ਨਹੀਂ ਬਣੀ, ਅਸੀਂ ਤਾਂ ਪੰਜ ਦਿਨਾਂ ਬਾਅਦ, ਅਸੀਂ ਸੱਤ ਮੈਂਬਰ ਹਾਂ, ਅਸੀਂ ਪੰਜ ਮੈਂਬਰ ਹਾਂ, ਸਾਡੇ ਤਾਂ ਸੱਤ ਦਿਨਾਂ ਬਾਅਦ ਇੱਕ ਪ੍ਰਸ਼ਾਦਾ ਮਿਲਿਆ ਸਾਨੂੰ ਪੰਜਾਂ ਨੂੰ, ਹਫ਼ਤੇ 'ਚ ਇੱਕ ਪ੍ਰਸ਼ਾਦਾ ਮਿਲਿਆ ਪੰਜਾਂ ਨੂੰ, ਅਸੀਂ ਤੁਹਾਨੂੰ ਕੀ ਦੇ ਦਈਏ, ਸਾਡੇ ਤਾਂ ਆਪਦੇ ਰੋਟੀ ਨਹੀਂ ਹੈਗੀ।
ਕਾਲ ਪਿਆ ਹੋਇਆ ਵੀ ਇਸ ਤਰ੍ਹਾਂ ਦਾ ਸਮਾਂ ਆ ਜੇ, ਕੋਈ ਸੰਗਤਾਂ ਇਸ ਤਰ੍ਹਾਂ ਦੇ ਮੂੰਹ ਨੂੰ ਜਵਾਬ ਦੇਣ ਲੱਗ, ਫਿਰ ਅਸੀਂ ਫਿਰ ਮੈਂ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ, ਫਿਰ ਮੈਂ ਅਸੀਂ ਗੁਰੂ ਘਰਾਂ 'ਚ ਰਹਿਣ ਵਾਲੇ ਕੀ ਕਰਾਂਗੇ? ਹੁਣ ਤਾਂ ਸੰਗਤਾਂ ਦੇ ਘਰਾਂ ਵਿੱਚ ਪ੍ਰਸ਼ਾਦਾ ਆਉਂਦੇ, ਸੰਗਤਾਂ ਦੇ ਘਰਾਂ ਵਿੱਚ ਪ੍ਰਸ਼ਾਦਾ ਨਾ ਆਵੇ ਕਿਸੇ ਪਰਮੇਸ਼ਰ ਦੀ ਕਰੋਪੀ ਦੇ ਕਾਰਨ, ਫਿਰ ਅਸੀਂ ਕੀ ਖਾਵਾਂਗੇ? ਇਹ ਸਵਾਲ ਆਇਆ ਵੀ ਮੈਂ ਪਤਾ ਕੀ ਸੋਚਦਾ ਹੁਣ ਸੰਗਤ ਜੀ, ਮੇਰੇ ਮਨ ਵਿੱਚ ਕਿਉਂ ਖਿਆਲ ਆਇਆ? ਮੇਰੇ ਮਨ ਵਿੱਚ ਇਹ ਇਸ ਕਰਕੇ ਖਿਆਲ ਆਇਆ ਵੀ ਮੈਂ ਲੋਕਾਂ ਤੇ ਨਿਰਭਰ ਨਹੀਂ ਰਹਿਣਾ, ਵੀ ਮਹਾਰਾਜ ਤੇਰੀ ਬੰਦਗੀ ਕਰਕੇ ਖਾਈਏ। ਸੋ ਫਿਰ ਸੱਚੇ ਪਾਤਸ਼ਾਹ ਮਹਾਰਾਜ ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਦੇ ਮਨ ਮੈਂ ਅੱਗੇ ਬੈਠਿਆ ਰਿਹਾ, ਮਹਾਰਾਜ ਤੁਸੀਂ ਦੱਸੋ ਵੀ ਫਿਰ ਕੀ ਕਰਾਂਗੇ ਇਹਨੇ ਭੈੜੇ ਸਮੇਂ ਦੇ ਵਿੱਚ। ਫਿਰ ਸੰਗਤ ਜੀ ਆਵਾਜ਼ ਆਈ, ਆਵਾਜ਼ ਪਤਾ ਕੀ ਆਈ? ਕਦੇ ਹਾਂ ਪਿਆਰਿਆ ਖੜਾ ਹੋ, ਉੱਠੇ, ਕਹਿੰਦੇ ਅਰਦਾਸ ਕਰ ਇਸ ਤਰ੍ਹਾਂ ਤੇ ਹੁਕਮਨਾਮਾ ਲੈ, ਤੈਨੂੰ ਅਸੀਂ ਦੱਸੀਏ ਕੀ ਗੱਲ ਹੈ। ਸੰਗਤ ਜੀ ਮੈਂ ਪੂਰੇ ਐਨਰਜੀ ਭਰ ਗਈ ਮੇਰੇ ਵਿੱਚ ਜਦੋਂ ਆਵਾਜ਼ ਆਈ ਨਾ ਉੱਤੋਂ, ਗੁਪਤ ਆਵਾਜ਼ ਆਈ ਸੰਗਤ ਜੀ, ਮੈਨੂੰ ਹੀ ਸੁਣੀ ਬਸ, ਹੋਰ ਕਿਸੇ ਨੂੰ ਨਹੀਂ ਸੁਣੀ, ਉਹ ਅਨੁਭਵ ਕਰਾਇਆ। ਮੈਂ ਜਦੋਂ ਅਰਦਾਸ ਬੇਨਤੀ ਕੀਤੀ ਸੱਚੇ ਪਾਤਸ਼ਾਹ ਮਹਾਰਾਜ ਵੀ ਜੇ ਲੋਕਾਂ ਦੇ ਘਰਾਂ ਵਿੱਚ ਪ੍ਰਸ਼ਾਦਾ ਪਾਣੀ ਮੁੱਕ ਜੇ, ਪੰਦਰਾਂ ਦਿਨਾਂ ਬਾਅਦ ਇੱਕ ਪ੍ਰਸ਼ਾਦਾ ਮਿਲੇ, ਉਹ ਵੀ ਦਸ ਜਾਣਿਆਂ ਨੂੰ ਪਰਿਵਾਰ ਦੇ ਨੂੰ ਮਸਾਂ ਇੱਕ, ਵੀ ਸਾਡੇ ਸਾਡੇ ਤਾਂ ਕੋਲ ਪ੍ਰਸ਼ਾਦਾ ਪਾਣੀ ਸੰਗਤਾਂ ਆਉਂਦਾ, ਵੀ ਅਸੀਂ ਫਿਰ ਕੀ ਖਾਵਾਂਗੇ, ਸਾਨੂੰ ਦੱਸੋ। ਸੰਗਤ ਜੀ ਦੇ ਹੁਕਮਨਾਮਾ ਲਿੱਤਾ ਨਾ, ਹੁਕਮਨਾਮਾ ਪਤਾ ਕੀ ਆਇਆ? ਹੁਕਮਨਾਮੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਬੋਲੇ। ਪਹਿਲੀ ਵਾਰ ਤਾਂ ਹੋਰ ਹੀ ਤਰ੍ਹਾਂ ਦੀ ਆਵਾਜ਼ ਆਈ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ, ਮੈਂ ਦੱਸ ਨਹੀਂ ਸਕਦਾ, ਬਿਆਨ ਤੋਂ ਪਰੇ ਸੰਗਤ ਦੀ ਉਹ ਤਾਂ ਆਵਾਜ਼ ਆਈ। ਤੇ ਫਿਰ ਸੰਗਤ ਜੀ ਹੁਕਮਨਾਮਾ ਪਤਾ ਇਹ ਰਾਗ ਗੋਂਡ, ਗੋਂਡ ਰਾਗ ਦੇ ਵਿੱਚੋਂ, ਗ੍ਰਹਿ ਸੋਭਾ ਜਾ ਕੈ ਰੇ ਨਾਹੀ, ਆਬਤ ਪਹੀਆ ਖੂਦੇ ਜਾਹੇ, ਵਾਕੈ ਅੰਤਰ ਨਹੀਂ ਸੰਤੋਖ, ਬਿਨ ਸੁਹਾਗਨ ਲਾਗੈ ਦੋਖ, ਧਨ ਸੁਹਾਗਨ ਮਹਾ ਪਵੀਰ ਤਪੇ ਤਪਸਰ ਡੋਲੇ ਚੀਤ ਰਹਾਉ। ਇਹਦਾ ਮਤਲਬ ਪਤਾ ਕੀ ਹੈ ਕਿ ਜੀ ਜਿਸ ਬੰਦੇ ਦੇ ਘਰੇ ਮਾਇਆ ਨਹੀਂ ਹੈਗੀ ਉਹਦੀ ਸੋਭਾ ਨਹੀਂ ਹੁੰਦੀ, ਗ੍ਰਸਤੀ ਬੰਦੇ ਦੀ, ਬਾਲ ਬੱਚਿਆਂ ਦੀ, ਟੱਬਰਦਾਰ ਬੰਦੇ ਦੀ ਸੋਭਾ ਨਹੀਂ ਹੁੰਦੀ ਜਿਹਦੇ ਘਰੇ ਮਾਇਆ ਨਹੀਂ। ਮਾਇਆ ਨਾਲ ਹੀ ਸਭ ਕੁਛ ਹੈ, ਸਭ ਕੁਛ ਖਰੀਦ ਸਕਦਾ ਬੰਦਾ। ਉਹਦੇ ਦੋ ਰਿਸ਼ਤੇਦਾਰ ਆ ਜਾਣ ਜਾਂ ਜਾਂਦਾ ਰਾਹੀ ਆ ਜੇ, ਮਹਾਰਾਜ ਨੇ ਆਵਤ ਪਹੀਆ ਖੂਦੇ ਜਾਹੇ, ਜੇ ਕੋਈ ਰਾਹੀ ਪਾਂਧੀ ਆ ਜਾਵੇ ਕਹਿੰਦੇ ਉਹਦੇ ਘਰੋਂ ਭੁੱਖਾ ਜਾਂਦਾ ਬੰਦੇ ਨੂੰ, ਗ੍ਰਸਤੀ ਬੰਦੇ ਨੂੰ ਬਹੁਤ ਦੁੱਖ ਲੱਗਦਾ, ਮੇਰੇ ਘਰੋਂ ਕੋਈ ਭੁੱਖਾ ਚਲਿਆ ਗਿਆ। ਵਾਕੈ ਅੰਤਰ ਨਹੀਂ ਸੰਤੋਖ, ਬਿਨ ਸੁਹਾਗਣ ਲਾਗੈ ਦੁੱਖ। ਕਹਿੰਦੇ ਗ੍ਰਸਤੀ ਬੰਦੇ ਨੂੰ, ਟੱਬਰਦਾਰ ਬੰਦੇ ਨੂੰ ਫਿਰ ਸੰਤੋਖ ਨਹੀਂ ਆਉਂਦਾ ਵੀ ਮੇਰੇ ਘਰੋਂ ਕੋਈ ਰਿਸ਼ਤੇਦਾਰ ਭੁੱਖਾ ਚਲਿਆ ਗਿਆ, ਦੋ ਸਾਧੂ ਸੰਤ ਆ ਗਏ, ਪ੍ਰਸ਼ਾਦ ਨਾਮ ਸਿਮਰਨ ਕਰਨ ਵਾਲੇ ਆ ਗਏ, ਸੰਤੋਖ ਨਹੀਂ ਹੁੰਦਾ। ਉਹ ਵਿਚਾਰਾ ਨਾ ਕੀ ਕਰਦਾ, ਉਹ ਜਾਣੀ ਕਿ ਬਹੁਤ ਨਿਰਾਸ਼ ਹੁੰਦਾ ਹੈ। ਅੱਗੇ ਜਾ ਕੇ ਸੱਚੇ ਪਾਤਸ਼ਾਹ ਮਹਾਰਾਜ ਇਹ ਮਾਇਆ ਦੀ ਗੱਲ ਕੀਤੀ ਹੈ, ਸੱਚੇ ਪਾਤਸ਼ਾਹ ਮਾਇਆ ਬਿਨਾਂ ਕਿਸੇ ਨੂੰ ਨਹੀਂ ਸਰਦਾ ਹੈਗਾ। ਫਿਰ ਮਹਾਰਾਜ ਸੱਚੇ ਪਾਤਸ਼ਾਹ ਪਤਾ ਕੀ ਕਹਿੰਦੇ ਨੇ, ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਅੱਗੇ ਕਿ ਸਾਧੂ ਕੈ ਠਾਢੀ ਦਰਬਾਰ, ਸਰਨ ਤੇਰੀ ਮੋਹ ਕੋ ਨਿਸਤਾਰ। ਮੈਨੂੰ ਉਦੋਂ ਦੱਸਿਆ ਗਿਆ ਕਿ ਭਾਈ ਪਿਆਰਿਆ, ਜਦੋਂ ਮੈਂ ਤੁਕ ਪੜ੍ਹੀ ਨਾ ਸਾਧੂ ਕਾ ਠਾਢੀ ਦਰਬਾਰ, ਹੋਰ ਵੀ ਆਵਾਜ਼ ਆਈ ਹੁਕਮਨਾਮੇ ਦੇ ਨਾਲ ਨਾਲ ਕਿ ਤੇਰੇ ਵੀ ਤੂੰ ਸਿਮਰਨ ਕਰਦਾ ਨਾ, ਅੱਗੇ ਹੋਰ ਵੀ ਸਿਮਰਨ ਕਰ, ਤੇਰੇ ਦਰ ਦੇ ਉੱਤੇ ਮਾਇਆ ਹੈ ਜਿਹੜੀ, ਉਹ ਜਨਾਨੀ ਬਣ ਕੇ, ਇਸਤਰੀ ਬਣ ਕੇ, ਔਰਤ ਬਣ ਕੇ ਖੜ ਜੇ ਕਿ ਮੰਗ ਲੈ ਵੀ ਕੀ ਦੇਵਾਂ ਦੱਸ ਤੈਨੂੰ। ਸਾਧੂ ਕੈ ਠਾਢੀ ਦਰਬਾਰ, ਠਾਢੀ ਦਾ ਮਤਲਬ ਹੈ ਖੜਨਾ, ਵੀ ਤੇਰੇ ਦਰਬਾਰ ਵਿੱਚ ਜਾਂ ਗੁਰੂ ਘਰ ਵਿੱਚ ਕਹਿ ਲਓ, ਗੁਰੂ ਘਰ ਵਿੱਚ ਉਹ ਔਰਤ ਬਣ ਕੇ ਖੜ ਜੇਗੀ, ਮੰਗ ਲੈ ਵੀ ਮੈਂ ਮਾਇਆ ਹਾਂ, ਇਸਤਰੀ ਦਾ ਰੂਪ, ਔਰਤ ਦਾ ਰੂਪ ਧਾਰ ਕੇ ਆਈ ਹਾਂ, ਦੱਸ ਤੈਨੂੰ ਕੀ ਚਾਹੀਦਾ। ਲੋਕਾਂ ਦੇ ਕਾਲ ਪਵੇਗਾ, ਪਰ ਤੇਰੇ ਦਰਬਾਰ ਵਿੱਚ, ਗੁਰੂ ਦਰਬਾਰ ਆ ਕੇ ਤੈਨੂੰ ਪੁੱਛੇਗੀ ਕਿ ਭਾਈ ਲੋਕ ਭਾਵੇਂ ਭੁੱਖੇ ਮਰਦੇ ਨੇ, ਭਾਵੇਂ ਜਿਵੇਂ ਮਰਜ਼ੀ ਨੇ, ਪਰ ਤੂੰ ਦੱਸ ਨਾਮ ਜਪਣ ਵਾਲਾ ਤੈਨੂੰ ਕੀ ਚਾਹੀਦਾ। ਔਰਤ ਬਣ ਕੇ ਆ ਜਾਏਗੀ। ਗੁਰੂ ਸਾਹਿਬ ਕਹਿੰਦੇ ਮਾਇਆ ਤੂੰ ਮੰਗ ਲਈ ਜਿਹੜਾ ਕੁਛ ਮੰਗਣਾ ਹੋਇਆ। ਸਰਨ ਤੇਰੀ ਮੋਹ ਕੋ ਨਿਸਤਾਰ, ਅਤੇ ਚਰਨਾਂ ਵਿੱਚ ਵੀ ਡਿੱਗੇਗੀ ਔਰਤ ਬਣ ਕੇ ਮਾਇਆ, ਵੀ ਤੂੰ ਤੇਰਾ ਤਾਂ ਭਲਾ ਕਰਕੇ ਮੇਰਾ ਭਲਾ ਹੋਣਾ। ਲੋਕ ਤਾਂ ਲੋਕਾਂ ਦੇ ਘਰੇ ਮਾਇਆ ਆਉਂਦੀ, ਕੋਈ ਠੇਕੇ ਤੇ ਦਿੰਦਾ, ਕੋਈ ਔਰਤਾਂ ਨੂੰ ਨਚਾਉਂਦਾ, ਕੋਈ ਕਿਸੇ ਪਾਸੇ ਗਲਤ ਪਾਸੇ ਵਰਤਦਾ। ਅਸਲੀ ਮਾਇਆ ਪਤਾ ਕੀ ਚਾਹੁੰਦੀ ਹੈ? ਵੀ ਮੈਨੂੰ ਧਨ ਦੌਲਤ ਨੂੰ ਮੈਨੂੰ ਚੰਗੇ ਥਾਂ ਤੇ ਲਾ, ਪੁੰਨਦਾਨ ਤੇ ਲਾ, ਮੇਰਾ ਵੀ ਕਸ਼ਟ ਦੂਰ ਹੋਵੇ। ਔਰ ਮਾਇਆ ਦੀ ਵੀ ਦੇਹੀ ਹੈ, ਉਹਦਾ ਭਲਾ ਹੋਣ ਵਾਸਤੇ ਉਹ ਚੰਗੇ ਕੰਮਾਂ ਤੇ ਲਾਵੇ ਤਾਂ ਔਰ ਮਾਇਆ ਨੂੰ ਬਹੁਤ ਸੰਤੁਸ਼ਟੀ ਤੇ ਸ਼ਾਂਤੀ ਮਿਲਦੀ ਹੈ। ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੇ ਕਿਹਾ ਕਿ ਤੇਰੇ ਕੋਲੇ ਔਰਤ ਬਣ ਕੇ ਮਾਇਆ ਰੂਪ ਧਾਰ ਕੇ ਆਵੇਗੀ, ਦੇਵੀ ਬਣ ਕੇ ਤੈਨੂੰ ਆਸ਼ੀਰਵਾਦ ਦੇਵੇਗੀ, ਮੰਗ ਕੀ ਮੰਗੇਗਾ। ਇਹ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਨੇ ਮੇਰਾ ਸ਼ੰਕਾ ਉਦੋਂ ਦੂਰ ਕੀਤਾ। ਸੰਗਤ ਜੀ, ਇਹ ਮੈਂ ਤੁਹਾਨੂੰ ਅੱਜ ਦੱਸਣ ਲੱਗਿਆ ਤਾਂ ਕਿ ਗੁਰੂ ਗ੍ਰੰਥ ਸਾਹਿਬ ਨੂੰ ਮਹਾ ਤੁਸੀਂ ਐਵੇਂ ਨਾ ਸਮਝੋ, ਪ੍ਰਤੱਖ ਗੱਲਾਂ ਕਰਦੇ ਨੇ ਮਹਾਰਾਜ ਸੱਚੇ ਪਾਤਸ਼ਾਹ। ਮੇਰਾ ਮੈਂ ਨਾਲ ਦੇ ਨਾਲ ਸ਼ਾਂਤ ਹੋ ਗਿਆ, ਸੰਗਤ ਸਮਾਧੀ ਲੱਗ ਗਈ। ਗੁਰੂ ਗ੍ਰੰਥ ਸਾਹਿਬ ਐਡੀ ਸ਼ਕਤੀ ਨਹੀਂ ਜੇ ਕੋਈ ਹੁਕਮਨਾਮਾ ਲੈ ਕੇ ਵਿਸ਼ਵਾਸ ਕਰੇ। ਵਾਹਿਗੁਰੂ ਵਾਹਿਗੁਰੂ।